ਕਿਸਾਨ ਹੋਣ ਦਾ ਇਹ ਮਤਲਬ ਆ, ਪੰਜਾਬੀ ਹੋਣ ਦਾ ਇਹ ਮਤਲਬ ਹੈ ਕਿ ਅਸੀਂ ਟੱਕਰ ਮਾਰਨੀ ਜਾ ਕੇ, ਮਹਿਰੂ ਅਸੀਂ, ਪਸ਼ੂ ਆ। ਮੈਂ ਅੱਜ ਸੁਣਨਾ ਚਾਹੁੰਦਾ ਜਿਹੜੇ ਬੰਦੇ ਰੌਲਾ ਪਾਉਂਦੇ ਨਾ ਕਿ ਕਿਸਾਨੀ ਮੁੱਦੇ ਦੇ ਉੱਤੇ ਇਦਾਂ ਕਿਸਾਨ ਉੱਜੜ ਗਿਆ, ਜੇ ਉੱਜੜ ਰਿਹਾ ਆ ਇਹਦਾ ਮਤਲਬ ਟੱਕਰ ਮਾਰਨੀ ਜਾ ਕੇ ਉੱਥੇ ਦਿੱਲੀ 'ਚ ਹੱਲ ਆ ਕੋਈ ਬੰਦਾ? ਜੇ ਕਿਸੇ 'ਚ ਗੈਰਤ ਹੋਈ ਤੇ ਅੱਜ ਮੈਂ ਸੁਣਨਾ ਚਾਹੁੰਦਾ ਕਿ ਭਿੰਡਰਾਂ ਵਾਲੇ ਨਾਲੋਂ ਜ਼ਿਆਦਾ ਔਕਾਤ ਆ ਤੁਹਾਡੀ? ਜਿਹੜੇ ਭਾਟੜੇ, ਜਿਹੜੇ ਲੱਲੂ ਕਿਸਮ ਦੇ ਬੰਦੇ ਆ, ਟਰੈਲੀਆਂ ਤੇ ਚੜ੍ਹ ਕੇ ਉੱਥੇ ਲਲਕਾਰੇ ਮਾਰਦੇ ਆ, ਭਿੰਡਰਾਂ ਵਾਲੇ ਤੋਂ ਵੱਧ ਔਕਾਤ ਆ? ਇੰਡੀਆ ਦਾ ਗ੍ਰਹਿ ਮੰਤਰਾਲਾ ਵੀ ਕੰਬਦਾ ਸੀ ਥਰ ਥਰ, ਦੁਨੀਆ ਦੀਆਂ ਅਖਬਾਰਾਂ ਮੂੰਹ ਚੱਕ ਚੱਕ ਕੇ ਦੇਖਦੀਆਂ ਸੀ। ਬੰਬੇ ਤੱਕ ਹਥਿਆਰਾਂ ਨਾਲ ਭਰੀ ਹੋਈ ਬੱਸ ਦੇ ਉੱਤੇ ਬਾਲ ਠਾਕਰੇ ਵਰਗਿਆਂ ਨੂੰ ਜਾ ਕੇ ਲਲਕਾਰੇ ਮਾਰ ਕੇ ਦਿੱਲੀ ਤੋਂ ਇਦਾਂ ਆ ਗਿਆ ਸੀ। ਔਰ ਜਦੋਂ ਠੋਕਿਆ ਅਗਲਿਆਂ ਨੇ, ਘਰ ਆ ਕੇ ਠੋਕਿਆ। ਨਾਲੇ 35 ਸਾਲ ਪਹਿਲਾਂ ਦੀ ਗੱਲ ਆ। ਕੀ ਤੁਸੀਂ ਫੁਕਰੀਆਂ ਮਾਰੀ ਜਾਂਦੇ, ਦਿੱਲੀ ਏ ਇਦਾਂ, ਦਿੱਲੀ ਏ ਉਹ ਫੁਕਰਿਓ, ਜਿਹੜੀਆਂ ਤੁਸੀਂ ਸਿੱਖਾਂ ਦੇ ਹਵਾਲੇ ਦੇ ਰਹੇ ਨਾ ਕਿ ਦਿੱਲੀ ਜਿੱਤ ਕੇ ਛੱਡੀ ਆ, ਉਹ ਅਮਲੀਆਂ ਨੇ, ਬੈਲੀਆਂ ਨੇ, ਫੀਮ ਖਾਣੇ ਵਾਲਿਆਂ ਨੇ, ਭੰਗ ਪੀਣੇ ਵਾਲਿਆਂ ਨੇ ਗ੍ਰੰਥਾਂ 'ਚ ਲਿਖਿਆ ਆ। ਦਿੱਲੀ ਏਦਾਂ ਨਹੀਂ ਕਾਬੂ ਚ ਆਈ। ਸ਼ਰਮ ਕਰੋ ਕੁਛ। ਮਨੀ ਸਿੰਘ ਵਰਗੇ, ਮਾਤਾ ਸੁੰਦਰੀ ਵਰਗੇ, ਨੰਦ ਲਾਲ ਵਰਗੇ ਉਹਨਾਂ ਦੇ ਬਾਦਸ਼ਾਹਾਂ ਦੇ ਪੈਰਾਂ 'ਚ ਬੈਠੇ ਰਹੇ ਆ, ਗਦਾਰ ਬਣੇ ਆ। ਗੁਰੂ ਗੋਬਿੰਦ ਸਿੰਘ ਦਾ ਕਤਲ ਹੋਇਆ ਆਪਣਿਆਂ ਵੱਲੋਂ, ਕੋਈ ਦਿੱਲੀ ਦੁੱਲੀ ਨਹੀਂ ਜਿੱਤੀ ਕਿਸੇ ਨੇ। ਇੰਨੀ ਔਕਾਤ ਨਹੀਂ ਰਹੀ ਸਾਡੀ, ਕਦੇ ਵੀ ਇੰਨੀ ਔਕਾਤ ਨਹੀਂ ਰਹੀ। ਸੱਚ ਨੂੰ ਐਕਸੈਪਟ ਕਰ ਲਿਓ, ਕਦੇ ਵੀ ਗੁਰੂ ਸਾਹਿਬ ਦੀ ਇੰਨੀ ਔਕਾਤ ਨਹੀਂ ਰਹੀ ਕਿ ਇਦਾਂ ਦਿੱਲੀ ਨੂੰ ਜਾ ਕੇ ਮਾਰ ਕੇ ਲੈ ਆਉਣ। ਬਹੁਤ ਥੋੜੀ ਗਿਣਤੀ 'ਚ ਸਿੱਖ ਰਹੇ ਆ। ਜਿਹੜੇ ਉੱਥੇ ਜਾ ਕੇ ਬੈਰੀਅਰ ਤੋੜ ਤੋੜ ਕੇ ਕਰਦੇ ਨਾ, ਇਦਾਂ ਦੇ ਫੁਕਰਿਆਂ ਨੇ ਇੰਦਰਾ ਗਾਂਧੀ ਦੇ ਗੋਲੀਆਂ ਮਾਰ ਦਿੱਤੀਆਂ ਸੀ। 30,000 ਬੰਦਾ ਕਤਲ ਹੋਇਆ ਦਿਨੇ ਦਿਹਾੜੇ, ਗਲਾਂ 'ਚ ਟਾਇਰ ਪਾ ਕੇ ਸਾੜੇ ਅਗਲੇ ਨੇ ਦਿੱਲੀ ਦੇ ਵਿੱਚ। ਇਹੋ ਜਿਹੀਆਂ ਫੁਕਰੀਆਂ ਸੀ 47 'ਚ ਮਾਰੀਆਂ। ਜਿਨ੍ਹਾਂ ਨੇ 47 ਦੀ ਵੰਡ ਦੇਖੀ ਆ, ਉਹਨੂੰ ਪੁੱਛ ਕੇ ਦੇਖੋ ਕੀ ਹਾਲ ਹੋਇਆ। ਆਪਣੇ ਹੱਥੀਂ ਕੁੜੀਆਂ ਨੂੰ ਖੂਹਾਂ 'ਚ ਧੱਕੇ ਦਿੱਤੇ ਆ, ਹੱਥੀਂ ਵੱਢੀਆਂ ਕੁੜੀਆਂ ਲੋਕਾਂ ਨੇ ਇਸ ਸ਼ਰਮ ਦੇ ਮਾਰਿਆਂ ਨੇ ਵੀ ਜੇ ਮੁਸਲਮਾਨਾਂ ਦੇ ਹੱਥ ਆ ਗਈਆਂ, ਪਤਾ ਨਹੀਂ ਕਿੰਨਿਆਂ ਨੇ ਰੇਪ ਕਰਨਾ ਹੁੰਦਾ। ਕਿਸਾਨੀ ਮੁੱਦਾ, ਕਿਸਾਨੀ ਮੁੱਦਾ, ਸੱਚੀ ਐਡੀ ਐਡੀ ਬੇਸ਼ਰਮਾਂ ਦੀ ਕੌਮ ਆ, ਐਡੀ ਬੇਗੈਰਤਾਂ ਦੀ ਕੌਮ ਆ, ਤਰਸ ਆਉਂਦਾ ਜਾਣੀ। ਜਿੰਨੀ ਛੇਤੀ ਹੋ ਸਕਦਾ ਜ਼ਮੀਨਾਂ ਨੂੰ ਵੇਚਣ ਦਾ ਉਪਰਾਲਾ ਕਰੋ, ਕੁਛ ਹੋਰ ਕਰੋ, ਉੱਥੇ ਬਿਜ਼ਨਸ ਕਰ ਲਓ, ਦੁਕਾਨਾਂ ਕਰ ਲਓ, ਬਾਹਰ ਨਿਕਲ ਜਾਓ।